ਕਿਉਂਕਿ ਵੱਡਾ ਇਕੱਠ ਜਿਹੜਾ ਹੈ ਉਹ ਵੀ
ਭੂੰਦੜ ਸਾਹਿਬ, ਸਰਦਾਰ ਜਨਮੇਜਾ ਸਿੰਘ ਜੀ ਸੇਖੋਂ ਸਾਹਿਬ, ਚੀਮਾ ਸਾਹਿਬ, ਸਾਡੇ ਇਸਤਰੀ ਵਿੰਗ ਦੇ ਪ੍ਰਧਾਨ ਭੈਣ ਹਰਗੋਬਿੰਦ ਕੌਰ ਜੀ, ਸਾਡੇ ਸਰਦੂਲਗੜ੍ਹ ਹਲਕੇ ਦੇ ਇੰਚਾਰਜ ਤੇ ਸਾਬਕਾ ਐਮਐਲਏ ਸਰਦਾਰ ਦਿਲਰਾਜ ਸਿੰਘ ਜੀ ਭੂੰਦੜ ਸਾਹਿਬ, ਮਾਨਸਾ ਦੇ ਹਲਕਾ ਇੰਚਾਰਜ ਸ਼੍ਰੀ ਪ੍ਰੇਮ ਅਰੋੜਾ ਜੀ, ਹਲਕਾ ਜ਼ਿਲ੍ਹਾ ਮਾਨਸਾ ਦੇ ਸਾਡੇ Shiromani Akali Dal ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਗੁਰਮੇਲ ਸਿੰਘ ਜੀ ਫਫੜੇ ਭਾਈਕੇ ਸਾਹਿਬ, ਸਰਦਾਰ ਜਤਿੰਦਰ ਸਿੰਘ ਜੀ ਸੋਢੀ ਸਾਹਿਬ ਔਰ ਸਟੇਜ ਤੇ ਬਿਰਾਜਮਾਨ ਸਾਡੀ ਬਹੁਤ ਹੀ ਸੀਨੀਅਰ ਲੀਡਰਸ਼ਿਪ ਔਰ ਮੇਰੇ ਸਾਹਮਣੇ ਸੁਸ਼ੋਭਿਤ ਸਾਡੇ ਸਾਰੇ ਹੀ ਹਲਕਿਆਂ ਦੇ ਸਰਕਲ ਜਥੇਦਾਰ ਸਾਹਿਬ ਔਰ ਵੱਡੀ ਗਿਣਤੀ ਸਾਡੇ ਇੱਥੇ ਮੌਜੂਦ Shiromani Akali Dal ਦੇ ਯੋਧਿਓ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਭ ਨੂੰ ਖਾਲਸਾ ਸਾਜਨਾ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ। ਤੁਹਾਨੂੰ ਸਭ ਨੂੰ ਪਾਰਟੀ ਦੇ ਨਵੇਂ ਬਣੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਪ੍ਰਧਾਨ ਬਣਨ ਤੇ ਲੱਖ ਲੱਖ ਵਧਾਈ ਦਿੰਦਾ। ਉਹ ਸੱਚੇ ਪਿਤਾ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਹੈ ਕਿ ਉਹ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਸ਼ਕਤੀ ਬਖਸ਼ਣ, ਬਲ ਬਖਸ਼ਣ, ਤਾਂ ਜੋ ਉਹ ਆਉਣ ਵਾਲੇ ਸਮੇਂ 'ਚ ਸਾਡੇ ਪੰਜਾਬ ਦੇ ਕਿਸਾਨਾਂ ਵਾਸਤੇ, ਸਾਡੇ ਦਲਿਤਾਂ ਵਾਸਤੇ, ਸਾਡੇ ਮਜ਼ਦੂਰਾਂ ਵਾਸਤੇ, ਮੁਲਾਜ਼ਮਾਂ ਵਾਸਤੇ, ਔਰਤਾਂ ਵਾਸਤੇ, ਪੰਜਾਬ ਵਾਸਤੇ, ਪੰਥ ਵਾਸਤੇ ਉਪਰਾਲੇ ਕਰਕੇ ਸੰਕਟ ਚੋਂ ਪੰਜਾਬ ਨੂੰ ਬਾਹਰ ਕੱਢਣ। ਇੱਕ ਵਾਰ ਫੇਰ ਤੁਹਾਨੂੰ ਸਭ ਨੂੰ ਖਾਲਸਾ ਸਾਜਨਾ ਦਿਵਸ ਦੀ ਵਧਾਈ ਦਿੰਦਾ ਹੋਇਆ ਮੈਂ ਦੋ ਨਾਅਰੇ ਲਵਾ ਕੇ ਆਪਣੀ ਗੱਲ ਸਮਾਪਤ ਕਰਾਂਗਾ। Shiromani Akali Dal, Shiromani Akali Dal, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ। ਮੈਂ ਬੇਨਤੀ ਕਰਦਾ, ਵਿਚਾਲੇ ਜੋ ਆਪਣਾ ਰਸਤਾ ਬਣਿਆ, ਇਹਦੇ ਵਿੱਚ ਕਾਫੀ ਸੰਗਤ ਖੜੀ ਹੈ, ਇਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਪਿਛਲੇ ਪਾਸੇ ਜਗ੍ਹਾ ਹੈਗੀ ਆ, ਸਜਣ ਦੀ ਕਿਰਪਾਲਤਾ ਕਰੋ ਜੀ।
ਸੋ ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਰਾਜਵਿੰਦਰ ਸਿੰਘ ਜੀ ਧਰਮਕੋਟ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਲੀਡਰ ਸਨ ਸਰਦਾਰ।
ਵਧਦੇ ਹੋਏ ਇਹ ਕਾਫਲਾ ਜਿਹੜਾ ਉਹ ਤਖਤ ਸ੍ਰੀ ਦਮਦਮਾ ਸਾਹਿਬ ਵੱਲ ਪਹੁੰਚੇਗਾ। ਔਰ ਫਿਲਹਾਲ ਜੇਕਰ ਅਸੀਂ ਜ਼ਿਕਰ ਕਰ ਲਈਏ ਤਾਂ ਭਾਰੀ ਸੁਰੱਖਿਆ ਹੇਠ ਸੁਖਬੀਰ ਸਿੰਘ ਬਾਦਲ ਨੂੰ ਇੱਥੋਂ ਲਿਆਂਦਾ ਗਿਆ ਔਰ ਪ੍ਰਧਾਨ ਬਣਨ ਤੋਂ ਬਾਅਦ ਅੱਜ ਪਹਿਲੀ ਵਾਰ ਪੰਥਕ ਕਾਨਫਰੰਸ ਜਿਹੜੀ ਹੈ ਉਹ ਅੱਜ ਇੱਥੋਂ ਸ਼ੁਰੂ ਕੀਤੀ ਜਾਣੀ ਹੈ। ਔਰ ਤਮਾਮ ਤਸਵੀਰਾਂ ਜਿਹੜੀਆਂ ਨੇ ਉਹ ਵੀ ਸੁਖਬੀਰ ਸਿੰਘ ਬਾਦਲ ਦੇ ਨਾਲ ਯੂਥ ਅਕਾਲੀ ਦਲ ਦੇ ਪੰਜਾਬ ਪ੍ਰਧਾਨ ਉਹ ਵੀ ਔਰ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਪਰ ਮੌਜੂਦ ਨੇ। ਤਮਾਮ ਤਸਵੀਰਾਂ ਕੋਟ ਸ਼ਮੀਰ ਤੋਂ ਇਹ ਕਾਫਲਾ ਰਵਾਨਾ ਹੋਇਆ ਔਰ ਤਖਤ ਸ੍ਰੀ ਦਮਦਮਾ ਸਾਹਿਬ ਤੱਕ ਇਹ ਕਾਫਲਾ ਜਿਹੜਾ ਇਸੇ ਤਰੀਕੇ ਦੇ ਨਾਲ ਜਾਣਾ। ਤਾਂ ਲੋਕ ਜਿਹੜੇ ਨੇ ਬੇਸਬਰੀ ਦੇ ਨਾਲ ਆਸ ਉਮੀਦ ਦੇ ਵਿੱਚ ਨੇ, ਕਿਉਂਕਿ ਇਸੇ ਜਗ੍ਹਾ ਤੋਂ ਜੇ ਅਸੀਂ ਜ਼ਿਕਰ ਕਰੀਏ ਤਾਂ ਕਾਫਲਾ ਅੱਗੇ ਵਧਣਾ ਹੈ। ਤਾਂ ਰੁਚੀ, ਤਮਾਮ ਤਸਵੀਰਾਂ ਜਿਹੜੀਆਂ ਨੇ ਉਹ ਵੀ ਦਿਖਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਅਸੀਂ ਇਸ ਜਗ੍ਹਾ ਦੇ ਉੱਪਰੋਂ ਕਰ ਰਹੇ ਹਾਂ। ਤਾਂ ਯੂਥ ਅਕਾਲੀ ਦਲ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਹੈ, ਜਿਨ੍ਹਾਂ ਦੇ ਵਿੱਚ SOI ਹੈ ਔਰ Shiromani Akali Dal ਦੇ ਨੁਮਾਇੰਦੇ ਨੇ। ਪਰ ਅੱਜ ਪ੍ਰਧਾਨ ਬਣਨ ਤੋਂ ਬਾਅਦ ਪਹਿਲੀ ਵਾਰ ਇਹ ਪੰਥਕ ਕਾਨਫਰੰਸ, ਜਿਹੜੀ ਪਹਿਲੀ ਪੰਥਕ ਕਾਨਫਰੰਸ ਹੈ, ਇਸ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਕੀਤਾ ਜਾਣਾ। ਤਾਂ ਤਸਵੀਰਾਂ ਸਿੱਧੀਆਂ ਤੁਹਾਨੂੰ ਇਸ ਵਕਤ ਬਠਿੰਡਾ ਤੋਂ ਤਲਵੰਡੀ ਸਾਬੋ ਜਾਂਦਾ ਹੋਇਆ ਇਹ ਕਾਫਲਾ, ਜੋ ਕਿ ਸੁਖਬੀਰ ਸਿੰਘ ਬਾਦਲ ਇਸ ਦੀ ਅਗਵਾਈ ਕਰਨਗੇ ਔਰ ਪਿੱਛੇ ਔਰ ਅੱਗੇ ਗੱਡੀਆਂ ਜਿਹੜੀਆਂ ਨੇ ਉਹ ਪਹੁੰਚਦੀਆਂ ਹੋਈਆਂ ਦਿਖਾਈ ਦੇਣਗੀਆਂ। ਤਮਾਮ ਲੋਕਾਂ ਦਾ ਇਹ ਭਰਵਾਂ ਇਕੱਠ ਜਿਹੜਾ ਇਸ ਪਾਸੇ ਤੋਂ ਵੀ ਜ਼ਿਕਰ ਕਰ ਲਈਏ ਤਾਂ ਅੱਗੇ ਔਰ ਨਾਲ ਨਾਲ ਜਿਹੜਾ ਕਾਫਲਾ ਚੱਲਦਾ ਹੋਇਆ ਦਿਖਾਈ ਦੇ ਰਿਹਾ ਔਰ ਸੱਜੇ ਖੱਬੇ ਦੋਨੇ ਪਾਸੇ ਤੋਂ ਹੀ ਜਿਹੜੀਆਂ ਇਹ ਗੱਡੀਆਂ ਦਾ ਕਾਫਲਾ ਨਾਲ ਚੱਲਦਾ ਹੋਇਆ ਦਿਖਾਈ ਦੇ ਰਿਹਾ ਔਰ ਲਗਭਗ 15 ਤੋਂ 16 ਕਿਲੋਮੀਟਰ ਦਾ ਸਫ਼ਰ ਕਰਦੇ ਹੋਏ ਕਿੱਥੇ ਕਰਕੇ ਗੱਡੀ ਲੱਗੀ?
ਰੁਕੀ ਨਹੀਂ ਰਹੇ ਤੁਸੀਂ। ਮੈਂ ਕਿਹਾ ਯਾਰ ਰੁਕ ਜਾ ਯਾਰ, ਮੇਰਾ ਥੋੜੀ ਘੱਟ ਆ, ਮੇਰਾ ਥੋੜੀ ਘੱਟ ਆ।
ਗੱਡੀ ਅੱਗੇ ਮੂੰਹ ਪਿੱਛੇ ਕਰਕੇ ਲਾਈ ਹੈ। ਕਿੱਥੇ ਕਰਕੇ ਗੱਡੀ ਲੱਗੀ, ਕਿੱਥੇ ਕਰਕੇ ਆ? ਅੱਛਾ, ਤੁਹਾਡੀ ਗੱਡੀ ਅੱਗੇ ਅੱਗੇ ਹੈ। ਅੱਛਾ, ਉਹ ਯਾਰ ਲਾਈਵ ਜੋ ਕੱਟ ਕੇ ਮਾੜਾ ਜਿਹਾ ਪਿੱਛੇ। ਕੋਈ ਗੱਡੀ ਰਹਿਣ ਤੋਂ ਮਾੜਾ ਲਾਈਵ ਫੜਾ ਦਿਓ, ਕੱਟ ਕੇ ਲੋੜ ਕੋਈ ਨਾਲ ਲਾਈਵ। ਅੱਛਾ, ਤੁਸੀਂ ਇੱਥੇ ਨਾਲ ਨਾਲ ਰਹੋ ਫਿਰ, ਠੀਕ ਹੈ। ਸਾਡੇ ਆਹ ਨੰਬਰ ਵੀ ਮੇਰਾ ਸੇਵ ਕਰ ਲਓ। ਓਕੇ।
ਇਹਦੀ ਜੀਪ ਚੜਾਉਣਾ ਆਪਾਂ ਨੂੰ।
ਯਾਰ ਪੁੱਛਣਾ ਪੂਰਾ ਆ ਜਾਂਦਾ ਜੀ, ਅੱਗੇ ਲੈ ਗਿਆ ਉਹ ਕਹਿੰਦਾ ਜੀਪ ਹੈ ਨਹੀਂ, ਕੋਈ ਵੀ ਨਹੀਂ ਹੈਗਾ। ਓਏ ਹੱਥ ਜੋੜੀ ਬੈਠੇ ਗੱਡੀ ਚੁੱਕ ਦੇ ਆਪਣੀ ਗੱਡੀ ਦੀ। ਸਾਈਡ ਤੇ ਲਵਾਉਣੇ ਅੱਗੇ ਇਹਨੂੰ ਸਾਈਡ ਤੇ ਲਵਾ ਦੇ।
ਗੱਡੀ ਚਾਹੀਦੀ ਕਿੱਥੇ ਹੈਗੀ ਆ?
ਬਿਲਕੁਲ ਰੁਚੀ, ਕਿਉਂਕਿ ਇੱਥੇ ਇਹ ਤਸਵੀਰ ਜਿਹੜੀ ਹੈ, ਕਿਉਂਕਿ
Shiromani Akali Dal ਜਿੰਦਾਬਾਦ, Shiromani Akali Dal ਜਿੰਦਾਬਾਦ, ਸਰਦਾਰ sukhbir singh badal। Shiromani Akali Dal ਜਿੰਦਾਬਾਦ, Youth Akali Dal ਜਿੰਦਾਬਾਦ। ਸੁਖਬੀਰ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ, ਸੁਖਬੀਰ ਤੇਰੀ ਸੋਚ।
ਸੁਖਬੀਰ ਸਿੰਘ ਬਾਦਲ ਜਿਹੜੇ ਨੇ ਹੁਣ ਦੇਖੋ ਤਸਵੀਰਾਂ ਦੇ ਵਿੱਚ ਕਿਸ ਕਦਰ ਅੱਗੇ ਵਧਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਇਹ ਤਸਵੀਰਾਂ ਜਿਹੜੀਆਂ ਨੇ ਸਿੱਧੀਆਂ ਤਸਵੀਰਾਂ ਤੁਹਾਨੂੰ ਅਸੀਂ ਪੀਟੀਸੀ ਨਿਊਜ਼ ਦੇ ਮਾਧਿਅਮ ਜ਼ਰੀਏ ਦਿਖਾ ਰਹੇ ਹਾਂ, ਕਿਉਂਕਿ ਇਹ ਸਭ ਤਸਵੀਰਾਂ ਜਿਹੜੀਆਂ ਨੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਹੁਣ ਇਸ ਜਗ੍ਹਾ ਦੇ ਉੱਪਰੋਂ ਵਧਦੇ ਹੋਏ ਵੀ ਨਜ਼ਰ ਆ ਰਹੇ ਨੇ, ਕਿਉਂਕਿ ਤਮਾਮ ਤਸਵੀਰਾਂ ਜਿਹੜੀਆਂ ਨੇ ਉਹ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਹਰੇਕ ਉਸ ਪੱਖ ਦੇ ਵਿੱਚ, ਕਿਉਂਕਿ ਇੱਥੇ ਆਸ ਲੋਕਾਂ ਦੇ ਵਿੱਚ ਜਿਸ ਕਦਰ ਇਹ ਇਕੱਠ ਜਿਹੜਾ, ਕਿਉਂਕਿ ਇੱਥੇ ਰੁਚੀ ਖਾਸ ਇਸ ਕਰਕੇ ਵੀ ਅਹਿਮ ਹੋ ਜਾਂਦਾ ਹੈ ਕਿਉਂਕਿ ਜਦੋਂ ਹੁਣ ਜਿਸ ਕਦਰ ਇਹ ਕਾਫਲਾ ਅੱਗੇ ਅੱਗੇ ਜਾ ਰਿਹਾ ਹੈ, ਕਿਉਂਕਿ ਪਿੱਛੇ ਤੋਂ ਜਿਹੜੇ ਲੋਕ ਨੇ ਉਹ ਵੀ ਕਿਸ ਕਦਰ ਨਾਲ ਦੀ ਨਾਲ, ਕਿਉਂਕਿ ਖਾਸ ਤੌਰ ਦੇ ਉੱਪਰ ਇਸ ਕਰਕੇ ਵੀ ਇਹ ਅਸੀਂ ਜ਼ਿਕਰ ਕਰੀਏ ਤਾਂ ਲੋਕਾਂ ਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਰੋਹ ਹੈ, ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਜ਼ਿਕਰ ਅਸੀਂ ਕੀਤਾ ਜਾਵੇ ਤਾਂ ਜਿਸ ਕਦਰ ਲੋਕ ਜਿਹੜੇ ਨੇ ਉਹ ਨਾਲ ਆਪ ਮੁਹਾਰੇ ਹੋ ਕੇ ਅੱਗੇ ਅੱਗੇ ਆ ਰਹੇ ਨੇ, ਨਾਲ ਨਾਲ ਜੁੜ ਰਹੇ ਨੇ, ਤਾਂ ਇਸ ਤੋਂ ਇਹ ਸਿੱਧੇ ਤੌਰ ਦੇ ਉੱਪਰ ਸਾਬਤ ਹੁੰਦਾ ਹੈ ਕਿ ਲੋਕਾਂ ਦੇ ਵਿੱਚ ਵੀ ਇਹੀ ਭਰੋਸਾ ਹੈ ਉਹ ਜੋ ਪਹਿਲਾਂ ਤੋਂ ਚੱਲ ਰਿਹਾ ਸੀਗਾ। ਤਾਂ ਹੁਣ ਖਾਸ ਤੌਰ ਦੇ ਉੱਪਰ ਇਸ ਕਦਰ ਵੀ ਅਸੀਂ ਦੇਖੀਏ, ਕਿਉਂਕਿ ਇੱਥੇ ਵੱਖਰੇ ਵੱਖਰੇ ਐਂਗਲ ਜਿਹੜੇ ਨੇ ਉਹ ਪੇਸ਼ ਹੋ ਰਹੇ ਨੇ, ਕਿਉਂਕਿ ਪਹਿਲਾਂ ਅਸਤੀਫਾ ਦੇਣਾ ਔਰ ਉਸ ਤੋਂ ਬਾਅਦ ਇਹ ਵੀ ਖਾਸ ਤੌਰ ਦੇ ਉੱਪਰ ਉਦੋਂ ਲੋਕਾਂ ਦੇ ਚਿਹਰੇ ਸਾਹਮਣੇ ਹੈ ਜਦੋਂ ਵਿਰੋਧਤਾ ਦੀ ਕੋਈ ਹੱਦ ਨਾ ਰਹੀ, ਪਰ ਹੁਣ ਦੁਬਾਰਾ ਲੋਕਾਂ ਵੱਲੋਂ ਇਹ ਭਰੋਸਾ ਜਿਹੜਾ ਉਹ ਫਿਰ ਤੋਂ ਜਤਾ ਕੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਫਿਰ ਤੋਂ ਇਹ ਭਰੋਸਾ ਜਤਾ ਕੇ, ਤਾਂ ਹੁਣ ਵੀ ਜ਼ਿਕਰ ਅਸੀਂ ਕੀਤਾ ਜਾਵੇ ਤਾਂ ਫਿਰ ਤੋਂ ਇੱਕ ਵਾਰ ਫਿਰ ਜਿਹੜਾ ਪ੍ਰਧਾਨ ਬਣਾ ਕੇ ਸੁਖਬੀਰ ਸਿੰਘ ਬਾਦਲ ਨੂੰ ਅੱਗੇ ਲੈ ਕੇ ਆਉਣਾ, ਤਾਂ ਫਿਰ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਉਹ ਅੱਗੇ ਵਧਦੇ ਆਉਂਦੇ ਨੇ ਔਰ ਫਿਰ ਵੀ ਹੁਣ ਉਹੀ ਖੇਤਰੀ ਪਾਰਟੀ ਨੂੰ ਅੱਗੇ ਵਧਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ, ਜਾਂ ਸਿੱਧੇ ਤੌਰ ਦੇ ਉੱਪਰ ਦੇਖਿਆ ਜਾਵੇ ਤਾਂ ਲੋਕ ਕਿਸ ਕਦਰ ਆਪ ਅੱਗੇ, ਕਿਉਂਕਿ ਇੱਥੇ ਜਿਵੇਂ ਅਸੀਂ ਰੁਚੀ ਪਹਿਲਾਂ ਤਸਵੀਰਾਂ ਦਿਖਾ ਰਹੇ ਸੀਗੇ ਕਿ ਤਮਾਮ ਬੱਸਾਂ ਜਿਹੜੀਆਂ ਨੇ ਉਹ ਬੱਸਾਂ ਭਰਦੀਆਂ ਹੋਈਆਂ ਇਸ ਜਗ੍ਹਾ ਦੇ ਉੱਪਰ ਆਉਂਦੀਆਂ ਔਰ ਖਾਸ ਤੌਰ ਦੇ ਉੱਪਰ ਹਰੇਕ ਬੱਸ ਦੇ ਉੱਤੇ ਉਸ ਦਾ ਵੱਖਰੇ ਤੌਰ ਦੇ ਉੱਪਰ ਹਲਕਾ ਜਿਹੜਾ ਉਹ ਲਿਖਿਆ ਹੁੰਦਾ, ਜਿਵੇਂ ਕੋਈ ਹਲਕਾ ਗਿੱਦੜਬਾਹੇ ਤੋਂ ਹੈ, ਤਾਂ ਅਗਲੀ ਤਸਵੀਰ ਜੇਕਰ ਪੇਸ਼ ਕਰੀਏ ਤਾਂ ਜਿਵੇਂ ਕੋਈ ਹਲਕਾ ਖਡੂਰ ਸਾਹਿਬ ਤੋਂ ਹੈ ਜਾਂ ਉਸੇ ਤਰੀਕੇ ਦੇ ਨਾਲ ਅੰਮ੍ਰਿਤਸਰ ਦਿਹਾਤੀ ਤੋਂ ਹੈ, ਇਹ ਸਾਰੇ ਜਿਹੜੇ ਹਲਕੇ ਨੇ ਇਹ ਖਾਸ ਤੌਰ ਦੇ ਉੱਪਰ ਵਿੱਚ ਲਿਖੇ ਹੋਏ ਨੇ। ਤਾਂ ਹੁਣ ਜਿਹੜੀ ਤਸਵੀਰ ਹੈ, ਕਿਉਂਕਿ ਇੱਥੇ ਜ਼ਿਕਰ ਕਰ ਲਈਏ ਤਾਂ ਹੁਣ ਇਹ ਰੋਡ ਸ਼ੋਅ ਜਿਹੜਾ ਇਹ ਕਾਫਲਾ ਹੈ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਵੱਲ ਵੱਧਦਾ ਜਾ ਰਿਹਾ ਹੈ ਔਰ ਲੋਕ, ਕਿਉਂਕਿ ਇਹ ਪੰਥਕ ਕਾਨਫਰੰਸ ਹੋਣ ਕਰਕੇ ਤਾਂ ਇੱਕ ਪਾਸੇ ਲੋਕਾਂ ਦੇ ਵਿੱਚ ਵੀ ਇਸ ਦੀ ਆਸ ਉਮੀਦ ਜਿਹੜੀ ਹੈ ਉਹ ਪਹਿਲਾਂ ਤੋਂ ਅੱਗੇ ਵਧ ਰਹੀ ਸੀ, ਤਾਂ ਦੂਸਰੀ ਤਰਫ ਜ਼ਿਕਰ ਕਰੀਏ ਤਾਂ ਹੁਣ ਜਿਵੇਂ ਲੋਕਾਂ ਦੇ ਵੱਲੋਂ ਇਸ ਦਾ ਸਵਾਗਤ ਕੀਤਾ ਗਿਆ, ਇਸ ਫੈਸਲੇ ਦਾ ਸਵਾਗਤ ਕੀਤਾ ਗਿਆ, ਤਾਂ ਉਸ ਤੋਂ ਬਾਅਦ ਤਾਂ ਜ਼ਿਕਰ ਕਰ ਲਈਏ।
ਕਿਉਂਕਿ ਤਮਾਮ ਤਸਵੀਰਾਂ ਜਿਹੜੀਆਂ ਨੇ ਉਹ ਇਸ ਕਾਫਲੇ ਦੀਆਂ,
ਇਹ ਬੀਬੀ ਸੀ ਨੇ, ਬੀਬਾ ਹੀ ਨੇ।
ਕਿਉਂਕਿ ਇਹ ਤਸਵੀਰਾਂ ਜਿਹੜੀਆਂ ਨੇ ਇੱਥੇ ਤਮਾਮ ਲੀਡਰਸ਼ਿਪ ਜਿਹੜੀ ਹੈ ਉਹ ਅੱਗੇ ਵਧਦੀ ਹੋਈ ਦਿਖਾਈ ਦੇ ਰਹੀ ਹੈ। ਤਾਂ ਹੁਣ ਇਹ ਕਾਫਲਾ ਜਿਹੜਾ ਹੁਣ ਅੱਗੇ ਪੰਥਕ ਕਾਨਫਰੰਸ ਵੱਲ ਵਧਦਾ ਹੋਇਆ ਦਿਖਾਈ ਦੇ ਰਿਹਾ ਹੈ। ਤਾਂ ਸਿੱਧੀਆਂ ਤਸਵੀਰਾਂ ਜਿਹੜੀਆਂ ਨੇ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਹਾਲਾਂਕਿ ਜਿੱਥੇ ਤੱਕ ਵੀ ਜਿਹੜੀਆਂ ਤਸਵੀਰਾਂ ਨੇ, ਹੁਣ ਇਹ ਜਿਹੜਾ ਕਾਫਲਾ ਹੈ ਕਿਉਂਕਿ ਇੱਥੋਂ ਵਧਦਾ ਹੋਇਆ ਸਿੱਧਾ ਤਖਤ ਸ੍ਰੀ ਦਮਦਮਾ ਸਾਹਿਬ ਵੱਲ ਵਧੇਗਾ। ਔਰ ਇੱਥੇ ਦੀਆਂ ਤਸਵੀਰਾਂ ਜਿਹੜੀਆਂ ਨੇ, ਹੁਣ ਇਸ ਤੋਂ ਬਾਅਦ ਅਗਲਾ ਜਿਹੜਾ ਇਕੱਠ ਹੈ ਉਹ ਪੰਥਕ ਕਾਨਫਰੰਸ ਜਿਹੜੀ ਹੈ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਹੋਣੀ ਹੈ। ਤਾਂ ਇਹ ਕਾਫਲਾ, ਵੱਡਾ ਕਾਫਲਾ ਜਿਹੜਾ ਰੁਚੀ, ਹੁਣ ਸਿੱਧਾ ਇਹ ਤਸਵੀਰਾਂ ਜਿਹੜੀਆਂ ਨੇ ਇਹ ਤਖਤ ਸ੍ਰੀ ਦਮਦਮਾ ਸਾਹਿਬ ਵੱਲ ਵਧਦੇ ਹੋਏ ਕਾਫਲੇ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ। ਤਾਂ ਕੁਝ ਹੀ ਸਮੇਂ ਦੇ ਵਿੱਚ ਪੰਥਕ ਕਾਨਫਰੰਸ ਜਿਹੜੀ ਹੈ ਉਸ ਦੀ ਆਰੰਭਤਾ ਹੋਣੀ ਹੈ ਔਰ ਉਸ ਤੋਂ ਪਹਿਲਾਂ ਜਿਸ ਕਦਰ ਰੋਡ ਮਾਰਚ ਕੀਤਾ ਗਿਆ, ਰੋਡ ਸ਼ੋਅ ਕੀਤਾ ਗਿਆ, ਤਾਂ ਭਰਵਾਂ ਸਵਾਗਤ ਜਿਹੜਾ ਲੋਕਾਂ ਨੇ ਵੀ ਇੱਥੋਂ ਕੀਤਾ ਔਰ ਅੱਗੇ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਦਿਖਾਉਣ ਦੀ ਕੋਸ਼ਿਸ਼ ਜਿਹੜੀ ਆ।